ਵੀਡੀਓ ਨੂੰ ਵੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ। ਅੱਜ ਆਪਾਂ ਬਣਾਵਾਂਗੇ ਸੂਜੀ ਦੀ ਬਹੁਤ ਹੀ ਟੇਸਟੀ ਬਰਫੀ। ਉਹਦੇ ਲਈ ਆਪਾਂ ਨੇ ਇੱਕ ਕੌਲੀ ਖੰਡ ਦੀ ਤੇ ਅੱਧੀ ਕੌਲੀ ਪਾਣੀ ਦੀ ਲਈ ਆ, ਥੋੜ੍ਹੇ ਜਿਹੇ ਡਰਾਈ ਫਰੂਟ ਲਏ ਆ। ਤੇ ਇਹ ਜਿਹੜੇ ਵੀ ਤੁਹਾਡੇ ਕੋਲੇ ਹੋਣ ਉਹ ਤੁਸੀਂ ਲੈ ਸਕਦੇ ਹੋ, ਨਾ ਵੀ ਹੋਣ ਤਾਂ ਸਕਿੱਪ ਕਰ ਸਕਦੇ ਹੋ, ਪਰ ਜੇ ਤੁਸੀਂ ਪਾਓਗੇ ਤਾਂ ਇਹਦਾ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਆਊਗਾ। ਤੇ ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਲਿਆ, ਇਹ ਬਹੁਤ ਜ਼ਰੂਰੀ ਆ ਕਿਉਂਕਿ ਇਹਦੇ ਬਿਨਾਂ ਜਿਹੜਾ ਮਠਿਆਈ ਦੇ ਵਿੱਚ ਫਲੇਵਰ ਆ, ਟੇਸਟ ਆ, ਉਹ ਬਿਲਕੁਲ ਨਹੀਂ ਆਉਂਦਾ ਗਾ। ਤੇ ਤੁਸੀਂ ਪੂਰੀ ਕੋਸ਼ਿਸ਼ ਕਰਿਓ ਵੀ ਤੁਹਾਡੇ ਕੋਲੇ ਜਿਹੜਾ ਦੇਸੀ ਘਿਓ ਉਹ ਹੋਵੇ, ਠੀਕ ਹੈ। ਹੁਣ ਆਪਾਂ ਇੱਧਰ ਆਪਣੇ ਜਿਹੜੇ ਡਰਾਈ ਫਰੂਟ ਆ ਇਹਨਾਂ ਨੂੰ ਪਾ ਲਿਆ ਕੜਾਹੀ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਕਰਾਂਗੇ ਫਰਾਈ, ਕਿਉਂਕਿ ਮੈਂ ਘਿਓ ਪੂਰਾ ਗਰਮ ਨਹੀਂ ਕੀਤਾ ਸੀਗਾ। ਤੇ ਹੁਣ ਇਹਨੂੰ ਮੀਡੀਅਮ ਆਂਚ 'ਤੇ ਬਸ 2 ਤੋਂ 3 ਮਿੰਟ ਆਪਾਂ ਨੇ ਫਰਾਈ ਕਰਨੇ, ਠੀਕ ਆ। ਇਹ ਫਰਾਈ ਹੋ ਗਏ। ਇਸੇ ਘਿਓ ਦੇ ਵਿੱਚ ਆਪਾਂ ਨੇ ਹੁਣ ਸੂਜੀ ਪਾ ਲੈਣੀ ਆ 1.5 ਕੌਲੀ, ਠੀਕ ਹੈ। ਇੱਕ ਕੌਲੀ ਆਪਾਂ ਖੰਡ ਦੀ ਲਈ ਸੀ, 1.5 ਕੌਲੀ ਆਪਾਂ ਸੂਜੀ ਦੀ ਲਵਾਂਗੇ। ਇੱਧਰ ਆਪਾਂ ਚਾਸ਼ਨੀ ਵੀ ਗੈਸ 'ਤੇ ਰੱਖਤੀ ਆ, ਬਣ ਕੇ ਤਿਆਰ ਹੋ ਜੂ। ਇੱਥੇ ਤੁਸੀਂ ਬਸ ਇਹ ਧਿਆਨ ਰੱਖਣਾ ਵੀ ਜਿਹੜੀ ਤੁਹਾਡੀ ਸੂਜੀ ਆ ਉਹਨੂੰ ਤੁਸੀਂ ਬਿਲਕੁਲ ਸਲੋਅ 'ਤੇ ਪਕਾਉਣਾ ਹੈ। ਚਾਸ਼ਨੀ ਆਪਣੀ ਇੱਧਰ ਰੈਡੀ ਹੋ ਗਈ ਹੈ, ਗੈਸ ਨੂੰ ਬੰਦ ਕਰ ਦੇਵਾਂਗੇ। ਇੱਕ ਤਰ ਦੀ ਚਾਸ਼ਨੀ ਬਣ ਗਈ ਆ। ਤੇ ਹੁਣ ਜਿਹੜੀ ਆਪਣੀ ਸੂਜੀ ਹੈ ਇਹ ਹਜੇ ਪੱਕੀ ਨਹੀਂ, ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਬਿਲਕੁਲ ਸਲੋਅ ਗੈਸ 'ਤੇ ਤੁਸੀਂ ਇਹਨੂੰ ਪਕਾਉਣਾ। ਇਹਦਾ ਜਿਹੜਾ ਕਲਰ ਆ ਉਹ ਤੁਸੀਂ ਬਿਲਕੁਲ ਚੇਂਜ ਨਹੀਂ ਕਰਨਾ ਗਾ ਤੇ ਇਹਨੂੰ ਬਸ ਭੁੰਨਣਾ ਹੈ, ਠੀਕ ਆ। ਤੇ ਜਿਵੇਂ ਹੀ ਆਪਣੀ ਸੂਜੀ ਭੁੰਨ ਜੂਗੀ ਤੇ ਜਿਹੜੇ ਆਪਣੇ ਕੋਲ ਡਰਾਈ ਫਰੂਟ ਆਪਾਂ ਪੀਸ ਕੇ ਰੱਖੇ ਹੋਏ ਸੀਗੇ ਹੈ ਨਾ, ਫਰਾਈ ਕੀਤੇ ਸੀ, ਉਹਨਾਂ ਨੂੰ ਆਪਾਂ ਪੀਸ ਲਿਆ, ਉਹਨਾਂ ਨੂੰ ਵੀ ਵਿੱਚ ਪਾਤਾ, ਠੀਕ ਹੈ। ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਠੰਡਾ ਕਰਕੇ ਇਹਦੇ ਵਿੱਚ ਤੁਸੀਂ ਚਾਸ਼ਨੀ ਪਾ ਦੇਣੀ ਆ। ਚਾਸ਼ਨੀ ਪਾਉਣ ਤੋਂ ਬਾਅਦ ਗੈਸ ਬੰਦ ਕਰਨੀ ਆ, ਗੈਸ ਨਹੀਂ ਔਨ ਕਰਨੀ। ਇਹਨੂੰ ਢੱਕ ਕੇ 2 ਮਿੰਟਾਂ ਵਾਸਤੇ ਤੁਸੀਂ ਰੱਖ ਦੇਣਾ। ਦੇਖੋ, ਪੇਸਟ ਸਾਰਾ ਗਾੜਾ ਹੋ ਗਿਆ। ਹੁਣ ਇਹਨੂੰ ਤੁਸੀਂ ਜਿਵੇਂ ਮਰਜ਼ੀ ਚਾਹੋ ਜਮਾ ਸਕਦੇ ਹੋ, ਜਿੱਦਾਂ ਦੇ ਮਰਜ਼ੀ ਚਾਹੋ ਪੀਸ ਕੱਟ ਸਕਦੇ ਹੋ, ਹੈ ਨਾ। ਮੈਂ ਇਹਨੂੰ ਇੱਦਾਂ ਹੀ ਬਟਰ ਪੇਪਰ ਦੇ ਉੱਪਰ ਵਿਛਾ ਕੇ ਥੋੜ੍ਹਾ ਜਿਹਾ ਵੇਲਣ ਦੇ ਨਾਲ ਵੇਲ ਲੂੰਗੀ ਤੇ ਮੈਂ ਇਹਦੀ ਇੱਕ ਵਧੀਆ ਜਿਹੀ ਸ਼ੇਪ ਕੱਟੂੰਗੀ ਹਾਰਟ ਵਾਲੀ। ਉੱਪਰ ਮੈਂ ਲਾਏ ਥੋੜ੍ਹੇ ਜਿਹੇ ਤਿਲ, ਠੀਕ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਹ ਦੇਖੋ, ਆਪਣੀ ਸਾਰੀ ਜਿਹੜੀ ਬਰਫੀ ਆ ਆਪਾਂ ਨੇ ਕੱਟ ਕੇ ਪੀਸਿਸ ਤਿਆਰ ਕਰ ਲਏ ਆ। ਤੇ ਤੁਸੀਂ ਵੀ ਬਹੁਤ ਸੌਖੇ ਤਰੀਕੇ ਦੇ ਨਾਲ ਇਦਾਂ ਦੀ ਬਰਫੀ ਆਪਦੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਦੀਵਾਲੀ ਦੇ ਲਈ ਇਹ ਸਭ ਤੋਂ ਸੌਖੀ ਤੇ ਟੇਸਟੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਦੀਵਾਲੀ ਦੇ ਮੌਕੇ 'ਤੇ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਜਦੋਂ ਤੁਸੀਂ ਆਪਣੇ ਘਰ ਇਹਨੂੰ ਟਰਾਈ ਕੀਤਾ ਤੇ ਕਿਸ ਤਰ੍ਹਾਂ ਦੀ ਬਣੀ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਦਿਲ 'ਚੋਂ ਧੰਨਵਾਦ। Thank you.